ਅੱਜ ਪੰਜਾਬ ਦਾ ਸੁੱਚਾ ਸਮੁੱਚਾ ਮੁਲਾਜ਼ਮ ਤੇ ਪੈਨਸ਼ਨਰ ਇਹਨਾਂ ਦੇ ਬਾਰ ਦੇ ਵਿੱਚ ਸਵੇਰ ਦਾ ਆਇਆ ਬੈਠਾ ਹੈ। ਹੁਣ ਇਹਨਾਂ ਦੇ ਕੰਨ ਨਹੀਂ ਸੁਣਦੇ, ਕੰਨਾਂ ਤੋਂ ਬੋਲੇ ਹੋ ਗਏ ਆ, ਅੱਖਾਂ ਤੋਂ ਅੰਨੇ ਹੋ ਗਏ ਆ, ਇਹਨਾਂ ਨੂੰ ਦਿਸ ਨਹੀਂ ਰਿਹਾ। 3 ਘੰਟਿਆਂ ਤੋਂ ਬਰਨਾਲੇ ਦੀਆਂ ਸੜਕਾਂ ਜਾਮ ਨੇ। ਸਮੁੱਚਾ ਪੰਜਾਬ ਦਾ ਮੁਲਾਜ਼ਮ ਇੱਥੇ ਪਿੱਟ ਸਿਆਪਾ ਕਰਦਾ, ਪਰ ਨਹੀਂ, ਇਹਨਾਂ ਨੇ ਇੱਕ ਪੋਸੜ ਕੇ ਤੁਹਾਡੀਆਂ ਵੋਟਾਂ ਲੈਣੀਆਂ ਸੀਗੀਆਂ, ਉਹ ਵੋਟਾਂ ਇਹਨਾਂ ਨੇ ਲੈ ਲਈਆਂ। ਪਰ ਅੱਜ ਅਸੀਂ ਇਹ ਦੱਸਣ ਆਏ ਆ, ਜੇ ਵੋਟਾਂ ਇੱਕ ਵਾਰ ਧੋਖਾ ਸਾਥੀਓ ਇੱਕ ਵਾਰ ਹੁੰਦਾ ਹੈ। ਮੈਂ ਕਹਿੰਦਾ ਹੁੰਦਾ ਅਸੀਂ ਪੰਜਾਬੀ ਬਹੁਤ ਭੋਲੇ ਆ, ਅਸੀਂ ਇਮੋਸ਼ਨਲ ਹੋ ਜਾਂਦੇ ਆ, ਪਰ ਇਮੋਸ਼ਨਲ ਵੀ ਇੰਨੇ ਹੋ ਜਾਂਦੇ ਆ ਵੀ ਅਸੀਂ ਬੰਦਾ ਮੰਦਾ ਹੀ ਨਹੀਂ ਵੇਖਦੇ। ਅਸੀਂ ਵੋਟਾਂ ਪਾਉਣ ਦੀ ਕਰਦੇ ਆ ਕਿ ਪਤਾ ਨਹੀਂ ਇਹ ਸਾਨੂੰ ਵਧੀਆ ਗੱਲਾਂ ਸੁਣਾਉਂਦੇ ਨੇ ਤੇ ਉਹੀ ਕੋਈ ਸਾਡੀਆਂ ਮੰਗਾਂ ਪੂਰੀਆਂ ਕਰਨਗੇ। ਪਰ ਸਾਥੀਓ, ਨਹੀਂ ਹੋਇਆ। ਹੋਇਆ ਕੀ ਕਿ ਜਿਵੇਂ ਨਾਟਕਾਂ ਦੇ ਵਿੱਚ ਗੱਲਾਂ ਕਰਦੇ ਸੀ ਮੁੱਖ ਮੰਤਰੀ ਸਾਹਿਬ।